ਬਈ ਕੁਲਦੀਪ ਧਾਲੀਵਾਲ ਕਹਿ ਰਿਹਾ, ਕਹਿੰਦਾ ਪਿੰਡਾਂ ਦੇ ਵਿੱਚ ਗੁਰਦੁਆਰੇ ਤਾਂ ਜ਼ਿਆਦਾ ਬਣਾ ਲਏ ਲੋਕਾਂ ਨੇ ਕਿ ਹਸਪਤਾਲ ਬਣਾਏ ਨਹੀਂ ਗਏ, ਪਿੰਡਾਂ 'ਚ ਚਾਰ ਚਾਰ ਗੁਰਦੁਆਰੇ ਬਣਾ ਲਏ ਕਿ। ਇਹ ਗੱਲ ਦੱਸ ਬਈ ਕਿਵੇਂ ਆ?
ਇਹ ਬਾਈ ਗੱਲ ਪਤਾ ਕੀ ਹੈ, ਜਿਹੜੇ ਗੁਰੂ ਘਰ ਬਣੇ ਹੋਏ ਨੇ, ਮੈਂ ਕੁਲਦੀਪ ਧਾਲੀਵਾਲ ਨੂੰ ਇਹ ਕਹਿਣਾ ਚਾਹੁੰਦਾ ਵੀ ਉਹ ਸਾਡੀ ਸਰਧਾ ਨਾਲ ਬਣੇ ਹੋਏ ਨੇ, ਪਰ ਜਿਹੜੇ ਹਸਪਤਾਲ ਨੇ ਉਹ ਸਰਧਾ ਨਾਲ ਨਹੀਂ ਬਣਦੇ, ਉਹ ਲੋਕਾਂ ਦੇ ਟੈਕਸ ਨਾਲ ਬਣਦੇ ਆ।
ਟੈਕਸ ਨਾਲ ਬਣਦੇ ਆ।
ਤੇ ਟੈਕਸ ਆਪਾਂ ਗੁਰੂ ਘਰਾਂ ਨੂੰ ਨਹੀਂ ਪੇ ਕਰਦੇ, ਆਪਾਂ ਟੈਕਸ ਸਰਕਾਰਾਂ ਨੂੰ ਪੇ ਕਰਦੇ ਆ। ਇਹ ਸਵਾਲ ਸੀ ਜਿਹੜਾ ਤੂੰ ਗੁਰੂ ਘਰਾਂ ਨੂੰ ਟਾਰਗੇਟ ਕਰਨ ਦੀ ਬਜਾਏ ਤੂੰ ਸਰਕਾਰਾਂ ਨੂੰ ਇਹ ਸਵਾਲ ਪੁੱਛ।
ਸਹੀ ਗੱਲ ਆ।
ਵੀ ਤੁਸੀਂ ਹਸਪਤਾਲ ਕਿਉਂ ਨਹੀਂ ਬਣਾ ਰਹੇ, ਜਾਂ ਹਸਪਤਾਲ ਬਣਾ ਰਹੇ ਹੋ ਉੱਥੇ ਡਾਕਟਰ ਨਹੀਂ, ਉੱਥੇ ਮੈਡੀਸਨ ਨਹੀਂ ਹੈਗੀਆਂ।
ਹਸਪਤਾਲ ਤਾਂ ਬਈ ਆਪਣੇ ਪਿੰਡ ਵੀ ਹੈਗਾ ਸਰਕਾਰੀ, ਉੱਥੇ ਕਿਹੜੀ MRI ਦੀ ਮਸ਼ੀਨ ਆ ਦੱਸੋ?
ਗੁਰੂ ਘਰਾਂ ਦਾ ਜਿਹੜਾ ਫਰਜ਼ ਹੈ ਵੀਰੇ, ਉਹ ਗੁਰੂ ਘਰ ਆਪਦਾ ਫਰਜ਼ ਨਿਭਾ ਰਹੇ ਨੇ, ਜਿਹੜੇ ਜਿਹੜੇ ਮੰਤਵ ਵਾਸਤੇ ਗੁਰੂ ਘਰ ਬਣੇ ਹੋਏ ਨੇ।
ਗੁਰੂ ਘਰ ਲੰਗਰ ਛਕਾਉਂਦੇ ਆ, ਪ੍ਰਸਾਦਾ ਛਕਾਉਂਦੇ ਆ।
ਗੁਰੂ ਘਰ ਵਿੱਦਿਆ ਦਾ ਚਾਨਣ ਫੈਲਾਉਂਦੇ, ਗੁਰਬਾਣੀ ਦਾ ਚਾਨਣ ਕਰਦੇ ਆ ਲੋਕਾਂ ਨੂੰ, ਉਹ ਚੀਜ਼ਾਂ ਵਾਸਤੇ ਗੁਰੂ ਘਰ ਬਣੇ ਹੋਏ ਨੇ। ਗੁਰੂ ਘਰ ਲੋਕਾਂ ਦਾ ਇਲਾਜ ਕਰਨ ਥੋੜੀ ਬਣੇ ਹੋਏ ਆ, ਉਹ ਤਾਂ ਹਸਪਤਾਲ ਬਣਾਉਣਗੇ, ਸਰਕਾਰਾਂ ਬਣਾਉਣਗੀਆਂ।
ਹਸਪਤਾਲ 'ਚ ਆਪਾਂ ਇਲਾਜ ਕਰਾ ਸਕਦੇ ਹਾਂ, ਗੁਰਦੁਆਰੇ ਅਰਦਾਸ ਕਰ ਸਕਦੇ ਹਾਂ।
ਹਾਂ ਵੀਰੇ, ਠੀਕ ਹੈ। ਜਦੋਂ ਆਪਾਂ ਬਿਮਾਰ ਹੁੰਦੇ ਹਾਂ, ਹਸਪਤਾਲ ਜਾਂਦੇ, ਪਰ ਅਰਦਾਸ ਵੀ ਤਾਂ ਨਾਲ ਦੀ ਨਾਲ ਗੁਰੂ ਘਰ ਹੀ ਕਰਦੇ ਆ ਨਾ।
ਗੁਰੂ ਘਰ ਹੀ ਕਰਦੇ ਆ।
ਬਾਕੀ ਮੈਂ ਉਹਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵੀ ਜਿਹੜਾ ਉਹ ਕਹਿ ਰਹੇ ਪਿੰਡਾਂ ਦੇ ਵਿੱਚ ਚਾਰ ਚਾਰ ਗੁਰੂ ਘਰ ਨੇ, ਉਹ ਪੰਜਾਬ ਦੇ ਪਿੰਡਾਂ ਦੇ ਵਿੱਚ ਹੀ ਨੇ, ਅਦਰ ਸਟੇਟ ਤਾਂ ਨਹੀਂ ਹੈਗੇ, ਬਾਹਰਲੀਆਂ ਸਟੇਟਾਂ 'ਚ ਤਾਂ ਨਹੀਂ ਹੈਗੇ ਚਾਰ ਚਾਰ ਗੁਰੂ ਘਰ ਇੱਕ ਪਿੰਡ ਦੇ ਵਿੱਚ। ਤੇ ਫਿਰ ਉੱਥੇ ਉਹਨਾਂ ਨੂੰ ਇਲਾਜ ਕੌਣ ਕਰਦਾ?
ਇਹ ਨਾ ਬਈ ਐਂ ਸਿਸਟਮ ਆ, ਮੇਰੇ ਵਰਗੇ ਨੇ 100 ਰੁਪਿਆ ਗੁਰੂ ਘਰ ਨੂੰ ਦੇਣਾ ਹੁੰਦਾ 6 ਮਹੀਨਿਆਂ ਬਾਅਦ, ਸਪਸ਼ਟ ਗੱਲ ਆ। ਉਹ ਐਂ ਕਹਿੰਦਾ ਵੀ 100 ਰੁਪਏ ਤੋਂ 50 ਗੁਰਦੁਆਰੇ ਆ ਰੱਖਣ, 50 ਕਿਸੇ ਹੋਰ ਕੰਮ, ਸਾਂਝੇ ਕੰਮ ਤੇ ਲੱਗਣ। ਵੀ ਲੀਡਰੀ ਮੇਰੇ ਵਰਗਾ ਬਾਹਲੀ ਕਰਦਾ ਵੀ ਮੈਂ ਪਤਾ ਨਹੀਂ 50 ਕਰੋੜ ਦੇਤਾ।
ਵੀਰੇ, ਆਪਾਂ ਜਦੋਂ ਗੁਰੂ ਘਰ ਜਾਂਦੇ ਆ, ਉੱਥੇ ਲੰਗਰ ਪ੍ਰਸ਼ਾਦਾ ਛਕਦੇ ਆ, ਆਪਣੀ ਸ਼ਰਧਾ, ਆਪਾਂ ਉੱਥੇ ਪੈਸੇ ਦੇਈਏ, ਗੋਲਕ ਦੇ ਵਿੱਚ ਪਾਈਏ ਨਾ ਪਾਈਏ, ਆਪਾਂ ਨੂੰ ਕੋਈ ਕਹਿਣਾ ਤਾਂ ਨਹੀਂ।
ਮੈਂ ਤਾਂ ਕੁਲਦੀਪ ਧਾਲੀਵਾਲ ਨੂੰ ਇਹ ਬੇਨਤੀ ਕਰਦਾ ਵੀ ਤੂੰ ਹਸਪਤਾਲ ਬਣਾ, ਜਮਾਂ ਫ੍ਰੀ ਇਲਾਜ ਕਰ। ਫੇਰ ਤੂੰ ਕਹਿ ਦੀਂ ਇਹ ਗੱਲ, ਅਸੀਂ ਮੰਨ ਲਾਂਗੇ ਤੇਰੀ ਗੱਲ ਵੀ ਹਾਂ ਭਾਈ ਜਮਾਂ ਸਹੀ ਗੱਲ ਕਹਿਣਾ, ਹਸਪਤਾਲ ਬਣਨੇ ਚਾਹੀਦੇ ਆ, ਇਲਾਜ ਹੋ ਰਿਹਾ।
ਬਾਕੀ ਬਾਈ ਗੁਰੂ ਘਰ ਆਪਦਾ ਫਰਜ਼ ਨਿਭਾਈ ਜਾਂਦੇ ਆ, ਦਿੱਲੀ ਵਾਲਿਆਂ ਨੇ, ਦਿੱਲੀ ਵਾਲੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਵੀ ਬਣਾਇਆ।
ਬਣਾਇਆ।
ਤੇ MRI free ਆ ਵਗੈਰਾ, ਹੋਰ ਟੈਸਟ ਵੀ 50-50 ਰੁਪਏ ਵਿੱਚ ਕਰ ਰਹੇ ਨੇ। ਸ਼੍ਰੋਮਣੀ ਕਮੇਟੀ ਦੇ ਵੀ ਹੈਗੇ ਨੇ।
ਹੈਗੇ ਨੇ। ਜਦੋਂ ਭੀੜ ਪੈਂਦੀ ਆ ਨਾ ਬਈ, ਉਦੋਂ ਗੁਰਦੁਆਰਿਆਂ ਨੂੰ ਭੱਜਦੇ ਆ। ਕਰੋਨਾ ਟਾਈਮ ਤੂੰ ਦੇਖਿਆ ਹੋਣਾ, ਹਸਪਤਾਲਾਂ ਨੇ ਵੀ ਬੂਹੇ ਬੰਦ ਕਰਤੇ ਸੀ ਤੇ ਆਪਣੇ ਗੁਰਦੁਆਰੇ ਵਾਲੇ ਆਪਣੇ ਆਪਣੇ ਆਪ ਦੇ
ਗੁਰੂ ਘਰ 24 ਘੰਟੇ ਉਦੋਂ ਖੁੱਲ੍ਹੇ ਰਹੇ ਆ ਕਰੋਨਾ ਟਾਈਮ ਦੇ ਵਿੱਚ, ਹਾਲਾਂਕਿ ਹਸਪਤਾਲ ਬੰਦ ਹੋ ਜਾਂਦੇ ਸੀ।
ਤੇ ਹਾਂ, ਖੁੱਲ੍ਹੇ ਦੇ ਖੁੱਲ੍ਹੇ, ਨਾਲੇ ਲੰਗਰ ਬਈ ਘਰਾਂ 'ਚ ਪਹੁੰਚਦਾ ਕੀਤਾ ਗੁਰੂ ਘਰ 'ਚੋਂ, ਘਰਾਂ ਦੇ ਵਿੱਚ ਫੜਾ ਕੇ ਆਉਂਦੇ ਰਹੇ ਆ ਲੰਗਰ।
ਬਿਲਕੁਲ ਬਾਈ, ਬਿਲਕੁਲ।
ਉਹ ਗੁਰੂ ਘਰ ਆ ਹਰਮੰਦਰ ਸਾਹਿਬ, ਡੇਲੀ ਦਰਬਾਰ ਸਾਹਿਬ 12 ਤੋਂ 15 ਲੱਖ ਸੰਗਤ ਪ੍ਰਸਾਦਾ ਛਕਦੀ ਆ।
ਆਪਾਂ ਵੀਰੇ ਐਵੇਂ ਮਾੜੀ ਮਾੜੀ ਗੱਲਾਂ ਤੇ ਥੋੜੀ ਨਾ ਗੁਰੂ ਘਰ ਨੂੰ ਟਾਰਗੇਟ ਕਰ ਸਕਦੇ ਆ।
ਯਾਰ, ਪਬਲਿਸਿਟੀ ਲੈਣੀ ਹੁੰਦੀ ਆ ਉਦੋਂ ਮਾੜਾ ਜਿਹਾ ਵੀ ਮੁੱਦਾ ਭੜਕਾ ਦਿਓ, ਇਹ ਕੋਈ ਗੱਲਾਂ ਬਾਈ ਯਾਰ?
ਇਹ ਬਾਈ ਬਿਲਕੁਲ ਪਬਲਿਸਿਟੀ ਲੈਣ ਵਾਲਾ ਕੰਮ ਹੀ ਹੋਇਆ ਪਿਆ, ਕਿਉਂਕਿ ਜੇ ਆਪਾਂ 10 ਰੁਪਏ ਦੀ ਚੀਜ਼ ਵੀ ਖਰੀਦਦੇ ਆ, ਉਹਦੇ ਉੱਤੇ ਵੀ ਆਪਾਂ ਨੂੰ GST ਦੇਣੀ ਪੈਂਦੀ ਹੈ, ਟੈਕਸ ਦੇਣਾ ਪੈਂਦਾ। ਉਹ ਟੈਕਸ ਕਿਹਦੇ ਕੋਲ ਜਾਂਦਾ? ਸਰਕਾਰ ਕੋਲ ਜਾਂਦਾ, ਗੁਰੂ ਘਰਾਂ ਕੋਲ ਤਾਂ ਨਹੀਂ ਜਾਂਦਾ। ਫਿਰ ਉਹ ਸਰਕਾਰ ਕਹਿੰਦੀ ਆ ਵੀ ਅਸੀਂ ਤੁਹਾਡੇ ਟੈਕਸ ਦੇ ਨਾਲ ਸੜਕਾਂ ਬਣਾਉਣੇ ਆ, ਹਸਪਤਾਲ ਬਣਾਉਣੇ ਆ, ਆਪਾਂ ਸਕੂਲ ਬਣਾਉਣੇ ਆ। ਪਰ ਆਪਾਂ ਸਰਕਾਰ ਨੂੰ ਸਵਾਲ ਕਰ ਸਕਦੇ ਆ ਵੀ ਆਪਾਂ ਸਰਕਾਰ ਨੂੰ ਟੈਕਸ ਪੇ ਕਰ ਰਹੇ ਆ, ਆਪਾਂ ਉਹ ਤੋਂ ਸਿਹਤ ਸਹੂਲਤਾਂ ਲਈਏ।
ਲਈਏ, ਸਹੀ ਗੱਲ ਹੈ। ਗੁਰੂ ਘਰਾਂ ਦਾ ਤਾਂ ਬਾਈ ਕੋਈ ਤਾਲੁਕ ਹੀ ਨਹੀਂ ਯਾਰ ਇੱਧਰ, ਹਨਾ। ਗੁਰੂ ਘਰ ਬੰਦਾ ਸ਼ਰਧਾ ਨੂੰ ਰੁਪਈਏ ਦਿੰਦਾ, ਸ਼ਰਧਾ ਆਪਦੀ, ਉੱਥੇ ਹਰੇਕ ਦੀ ਆਪਦੀ ਆਪਦੀ ਸ਼ਰਧਾ।
ਅਰਦਾਸ ਬੇਨਤੀ ਕਰਦਾ, ਲੋਕਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ।
ਇਹ ਤਾਂ ਬਈ ਫਿਰ ਉਹ ਗੱਲ ਹੋ ਗਈ ਨਾ ਵੀ ਕੱਲ੍ਹ ਨੂੰ ਹੁਣ ਤੂੰ ਆ, ਤੂੰ ਮਿਹਨਤ ਕਰਕੇ ਕਿੱਲਾ 2 ਕਿੱਲੇ ਪੈਲੀ ਲੈ ਲਈ, ਤਾਂ ਮੈਂ ਕਹੂੰ ਬਈ ਤੂੰ ਪੈਲੀ ਕਿਉਂ ਲੈ ਲਈ, ਤੂੰ ਹਸਪਤਾਲ ਕਿਉਂ ਨਾ ਬਣਾਇਆ? ਤੂੰ ਕਿੱਲੇ ਤੇ ਤਾਂ ਊਂ ਹੀ 50 ਲੱਖ ਲਾਤਾ, ਤੂੰ ਹਸਪਤਾਲ 50 ਦਾ ਲਾਉਣਾ ਸੀਗਾ। ਉਹ ਤੇਰਾ ਤਾਂ ਨਹੀਂ ਮੇਰੇ ਕੰਮ ਹੈਗਾ ਹਸਪਤਾਲ ਬਣਾਉਣ ਦਾ।
ਨਹੀਂ, ਨਹੀਂ।
ਤੇਰਾ ਤਾਂ ਫਰਜ਼ ਹੈਗਾ ਵੀ ਚੱਲ ਆਪਾਂ ਦਾਨ ਪੁੰਨ ਕਰ ਸਕਦੇ ਹਾਂ।
ਆਪਾਂ ਦਸਵੰਧ ਕੱਢ ਸਕਦੇ ਹਾਂ।
ਦਸਵੰਧ ਕੱਢ ਸਕਦੇ ਹਾਂ, ਮਤਲਬ ਥੋੜ੍ਹੀ ਨਾ ਵੀ ਆਪਾਂ ਹਸਪਤਾਲ ਬਣਾ ਸਕਦੇ ਹਾਂ।
ਨਾਲੇ ਬਾਈ ਹਸਪਤਾਲ ਚਲਾਉਣ ਨੂੰ ਬਹੁਤ ਵੱਡਾ ਫੰਡ
ਇੱਕ ਵੱਡਾ ਪ੍ਰੋਜੈਕਟ ਆ ਬਈ ਇਹ, ਪੂਰੇ ਕਰੋੜਾਂ ਰੁਪਏ ਦੀ ਬਿਲਡਿੰਗ ਚਾਹੀਦੀ ਆ।
ਇਹ ਐਂ ਥੋੜ੍ਹਾ ਵੀ
ਸਟਾਫ ਚਾਹੀਦਾ, ਉਹਨਾਂ ਨੂੰ ਤਨਖਾਹ ਵੀ ਦੇਣੀ ਚਾਹੀਦੀ ਆ, ਫਿਰ ਮੈਡੀਸਨ ਵੀ ਚਾਹੀਦੀਆਂ ਨੇ, ਫਿਰ ਹੋਰ ਸਹੂਲਤਾਂ ਵੀ ਚਾਹੀਦੀਆਂ ਨੇ।
ਗੁਰੂ ਘਰ ਤਾਂ ਬਈ ਆਪਾਂ ਖਾਲੀ ਹੱਥ ਵੀ ਰੋਜ਼ ਬੇਨਤੀ ਕਰਨ ਜਾਂਦੇ ਆ, ਫਿਰ ਬਈ ਹਸਪਤਾਲ ਦਾ ਖਾਲੀ ਹੱਥ ਨਹੀਂ ਪੈਂਦਾ। ਹਸਪਤਾਲ ਨੂੰ 50 ਕਰੋੜ ਰੁਪਈਆ ਚਾਹੀਦਾ ਘੱਟੋ ਘੱਟ, ਬਿਲਡਿੰਗ ਖੜ੍ਹੀ ਕਰਨ ਦੀ 5-4 ਕਰੋੜ ਹਾਂ ਬਾਈ ਯਾਰ, ਹਸਪਤਾਲ ਤਾਂ ਦੂਰ ਦੀ ਗੱਲ ਆ, ਪਿੰਡਾਂ ਦੇ ਮੈਡੀਕਲ ਸਟੋਰ ਤੇ ਤੁਸੀਂ ਫ੍ਰੀ ਦਵਾਈਆਂ ਦਵਾ ਦਿਓ, ਉਹਨਾਂ ਨੂੰ ਬੇਨਤੀ ਕਰਦਾ ਮੈਂ।
ਦਾ। ਇਹ ਕੋਈ ਖੇਡ ਥੋੜ੍ਹੀ ਨਾ ਵੀ ਆਪਾਂ ਬਣਾਤੀ। ਉਹੀ ਤਾਂ ਗੱਲ ਆ ਬਾਈ, ਇਹ ਤਾਂ ਬਸ ਐਂ ਵੀ ਜਿਹੜੇ ਗੁਰੂ ਘਰ ਨੇ ਇੱਕ ਸੌਫਟ ਟਾਰਗੇਟ ਬਣੇ ਪਏ ਨੇ। ਹਰੇਕ ਹੀ ਬੰਦਾ ਮੂੰਹ ਚੱਕ ਕੇ ਗੁਰੂ ਘਰਾਂ ਨੂੰ ਟਾਰਗੇਟ ਕਰਨ ਲੱਗ, ਗੁਰੂ ਘਰ ਐਂ ਕਰਨ, ਗੁਰੂ ਘਰ ਐਂ ਕਰਨ। ਯਾਰ ਜਿਹੜੀ ਚੀਜ਼ ਵਾਸਤੇ ਜਿਹੜੀ ਚੀਜ਼ ਬਣੀ, ਉਹ ਆਪਦਾ ਕੰਮ ਕਰ ਰਹੀ ਹੈ ਨਾ।
ਕਰ ਰਹੀ ਆ।
ਹਸਪਤਾਲਾਂ ਦਾ ਕੰਮ ਹੋਰ ਆ, ਗੁਰੂ ਘਰਾਂ ਦਾ ਕੰਮ ਹੋਰ ਆ, ਸਕੂਲਾਂ ਦਾ ਕੰਮ ਹੋਰ ਆ। ਹੁਣ ਆਪਾਂ ਕਹੀਏ ਸਕੂਲਾਂ 'ਚ ਲੋਕਾਂ ਦਾ ਇਲਾਜ ਕਿਵੇਂ ਹੋ ਜਾਊਗਾ? ਉੱਥੇ ਲੋਕ ਪੜ੍ਹਨ ਵਾਸਤੇ ਜਾ ਸਕਦੇ ਆ।
ਵਾਸਤੇ ਜਾ ਰਹੇ ਆ।
ਹਸਪਤਾਲ 'ਚ ਇਲਾਜ ਕਰਾਉਣ ਜਾ ਰਹੇ, ਗੁਰੂ ਘਰ ਅਰਦਾਸ ਕਰਨ ਵਾਸਤੇ ਜਾਂਦੇ ਆ। ਹਰੇਕ ਚੀਜ਼ ਦਾ ਆਪਦਾ ਕੰਮ ਆ ਨਾ, ਆਪਦਾ ਇੱਕ ਮੰਤਵ ਆ।
ਬਾਈ ਮੇਰੀ ਵੀ ਹੱਥ ਜੋੜ ਕੇ ਬੇਨਤੀ ਆ ਕਿ ਇਹੋ ਜਿਹੀਆਂ ਭੜਕਾਊ ਬਿਆਨ ਨਾ ਦਿਆ ਕਰੋ, ਜਿਨ੍ਹਾਂ ਨੂੰ ਵੀ ਸਿੱਖ ਪੰਥ ਨੂੰ ਵੀ ਮਨਾਂ ਵਿੱਚ ਰੋਸ ਪਹੁੰਚੇ, ਹਨਾ। ਤੁਸੀਂ ਤਾਂ ਬਿਆਨ
ਬਾਈ ਬਿਲਕੁਲ, ਹਰੇਕ ਗੱਲ ਤੇ ਤੁਸੀਂ ਗੁਰੂ ਘਰਾਂ ਨੂੰ ਟਾਰਗੇਟ ਕਰਨ ਲੱਗ ਜਾਂਦੇ ਹੋ ਯਾਰ।
ਤੇ ਸਾਰੇ ਵੀਰਾਂ ਬਾਈ ਧੰਨਵਾਦ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ। ਧੰਨਵਾਦ ਬਾਈ।